ਦਈਏ ਕਿ ਪੰਜਾਬ ਭਰ ਵਿੱਚ ਨਾਬਾਲਿਗ ਬੱਚਿਆਂ ਨੂੰ ਦੋ ਪਹੀਆ ਤੇ ਚਾਰ ਪਹੀਆ ਵਾਹਨ ਚਲਾਉਣ ਤੇ ਪਾਬੰਦੀ ਲਗਾਈ ਗਈ ਹੈ। ਇਸੇ ਤਹਿਤ ਹੀ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਨਿੱਜੀ ਸਕੂਲ ਵਿਖੇ ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਨਾਲ ਮੁਲਾਕਾਤ ਕੀਤੀ ਗਈ। ਟ੍ਰੈਫਿਕ ਪੁਲਿਸ ਦੇ ਅਧਿਕਾਰੀ ਦਲਜੀਤ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ ਕੋਈ ਵੀ ਨਾਬਾਲਿਗ ਬੱਚਾ ਦੋ ਪਹੀਆ ਜਾਂ ਫਿਰ ਚਾਰ ਪਹੀਆ ਵਾਹਨ ਚਲਾਉਂਦਾ ਹੋਇਆ ਪਾਇਆ ਗਿਆ, ਤਾਂ ਬੱਚਿਆਂ ਦੇ ਮਾਪਿਆਂ ਖਿਲਾਫ ਸਖਤ ਕਾਰਵਾਈ ਹੋਵੇਗੀ।
ये बच्चों को यही मैसेज देना चाहूँगी कि अब देखो, अब ये जो रूल बना है कि उनके पेरेंट्स को भी मिल जाएगी, सज़ा मिलेगी और उनका जो है जुर्माना है, जो फाइन है, प्लस उनकी आरसी भी कैंसिल हो जाएगी एक साल के लिए। प्लस जो उनका खुद का भी है कि जो लाइसेंस है वो 7 इयर्स तक नहीं बन सकता। तो यही है कि आप ये सब कुछ जो है हमें सज़ा मिल रही है, जो सारा कुछ है, तो आप बच्चों को यही मैं कहना चाहूँगी कि जब 18 इयर्स के होंगे तब तक आप पेशेंस रखें। जो व्हीकल्स जो है पब्लिक ट्रांसपोर्ट है या जो पेरेंट्स के साथ आप वहाँ पे आएँ तो ज़्यादा बेटर रहेगा और इससे हमारा ये भी होएगा कि हमारा जो ट्रैफिक है ना, वो भी कंट्रोल हो जाएगा।
ਮੁਸ਼ਕਿਲ ਸਰ ਸਾਨੂੰ ਇੱਕੋ ਹੀ ਮੁਸ਼ਕਿਲ ਹੈਗੀ ਕਿ ਅਸੀਂ ਟੂਰ ਤੇ ਜਾਣ ਵਾਲੇ ਬੰਦੇ ਆ। ਅਸੀਂ ਮਹੀਨੇ 'ਚ 8-8 ਦਿਨ, 10-10 ਦਿਨ, ਕਈ ਵਾਰੀ ਮਹੀਨੇ 'ਚ 15-15 ਦਿਨ ਟੂਰ ਤੇ ਰਹਿੰਦੇ ਹਾਂ। ਸਾਨੂੰ ਪ੍ਰੋਬਲਮ ਮੇਨ ਉਹੀ ਆ ਰਹੀ ਹੈ ਕਿ ਹੁਣ ਬੱਚੇ ਉਦੋਂ ਸਾਡੇ ਕਿੱਦਾਂ ਸਕੂਲ ਆਉਣਗੇ? ਸਰ ਦੱਸਦਾ ਕਾਨੂੰਨ, ਕਾਨੂੰਨ ਸਾਡੇ ਵਾਸਤੇ ਹੈ, ਸਾਡੇ ਪੇਰੈਂਟਸ ਵਾਸਤੇ ਹੈ, ਸਾਡੇ ਬੱਚਿਆਂ ਵਾਸਤੇ ਹੈ। ਬਹੁਤ ਵਧੀਆ ਕਾਨੂੰਨ ਆ, ਅਸੀਂ ਐਪਰੀਸ਼ੀਏਟ ਕਰਦੇ ਹਾਂ ਕਾਨੂੰਨ ਨੂੰ। ਇਹਦੇ ਨਾਲ ਬੱਚਿਆਂ 'ਚ ਡਰ ਰਹੇਗਾ, ਬੱਚੇ ਘਰ ਬੈਠਣਗੇ, ਐਕਟਿਵਾ ਨੂੰ ਹੱਥ ਲਾਉਣ ਤੋਂ ਡਰਨਗੇ। ਬਟ ਇਹਦੇ ਨਾਲ ਨਾਲ ਸਾਨੂੰ ਵੀ ਮੁਸ਼ਕਿਲ ਆ ਰਹੀ ਹੈ ਕਿ ਸਕੂਲ ਬੱਚੇ ਆਉਣਗੇ ਕਿੱਦਾਂ? ਜਿੰਨੀ ਦੇਰ ਅਸੀਂ ਸ਼ਹਿਰ 'ਚ ਹੈਗੇ ਆ, ਅਸੀਂ ਛੱਡਾਂਗੇ, ਲਿਆਵਾਂਗੇ। ਉਸ ਤੋਂ ਨਾਲ ਹੁਣ ਦੂਜੀ ਮੁਸ਼ਕਿਲ ਵੀ ਸਾਡੀ ਹੈ। ਠੀਕ ਹੈ, ਜਦੋਂ ਕੋਈ ਕਾਨੂੰਨ ਲੱਗਦਾ ਜਾਂ ਕੋਈ ਚੀਜ਼ ਬਣਦੀ ਹੈ, ਉਹਦੇ ਇਫੈਕਟ ਤੇ ਡਿਸਇਫੈਕਟ ਸਾਰੇ ਹੁੰਦੇ ਨੇ ਨਾਲ ਨੂੰ ਨਾਲ। ਠੀਕ ਹੈ, ਪੇਰੈਂਟਸ ਕੱਢਣਗੇ ਹੁਣ ਸੋਲੂਸ਼ਨ, ਕੱਢਣਾ ਪਏਗਾ ਕੋਈ ਨਾ ਕੋਈ।
ਵੇਖੋ ਜੀ, ਜਿਹੜਾ ਇਹ ਕਾਨੂੰਨ ਹੈ 199 ਏ ਤੇ 199 ਬੀ, ਇਹਦੇ ਮੁਤਾਬਕ ਜਿਹੜੇ 18 ਸਾਲ ਤੋਂ ਘੱਟ ਵਾਲੇ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੂੰ ਜਿਹੜੀ ਆ ਉਹ 25,000 ਰੁਪਇਆ ਫਾਈਨ ਤੇ 3 ਸਾਲ ਦੀ ਕੈਦ ਹੈ। ਤੇ ਨਾਲ ਨਾਲ ਇੱਕ ਕਾਨੂੰਨ ਦੇ ਵਿੱਚ ਇਹ ਵੀ ਚੀਜ਼ਾਂ ਇਹ ਲੋਕੀ ਸ਼ਾਇਦ ਦੱਸ ਨਹੀਂ ਰਹੇ ਜਾਂ ਐਕਸਪਲੇਨ ਨਹੀਂ ਕਰ ਪਾ ਰਹੇ ਕਿ ਜਿਹੜਾ ਵੀ ਬੱਚਾ ਇਸ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਗਿਆ, ਉਹ ਜੇ ਉਹ ਇਸ ਕਾਨੂੰਨ ਦੇ ਦਾਇਰੇ ਵਿੱਚ ਆ ਗਿਆ ਵੀ ਇੱਕ ਤੇ ਉਹਦੇ ਮਾਂ ਪਿਓ ਨੂੰ 25,000 ਫਾਈਨ ਹੋਣਾ, ਇੱਕ 3 ਸਾਲ ਦੀ ਕੈਦ ਤੇ ਨਾਲ ਉਹਦਾ 7 ਸਾਲ ਦਾ ਜਿਹੜਾ ਲਾਇਸੈਂਸ ਹੈ ਉਹ ਨਹੀਂ ਬਣ ਸਕਦਾ। ਤੇ ਜਿਹੜੀ ਉਹ ਵਹੀਕਲ ਤੇ ਉਹ ਜਾ ਰਿਹਾ ਸੀਗਾ, ਉਸ ਵਹੀਕਲ ਦੀ ਆਰਸੀ ਜਿਹੜੀ ਆ ਉਹ 1 ਸਾਲ ਵਾਸਤੇ ਸਸਪੈਂਡ ਕੀਤੀ ਜਾਊਗੀ। ਇਹ ਲੋਕਾਂ ਨੂੰ ਦੱਸ ਕੇ ਪੇਰੈਂਟਸ ਜਿਹੜੇ ਆ ਉਹ ਸਾਡੇ ਨਾਲ 90-95% ਖੁਸ਼ ਨੇ। ਕੁਝ ਪੇਰੈਂਟਸ ਹੈਗੇ ਨੇ ਜਿਹੜੇ ਆਪਣੇ ਬੱਚਿਆਂ ਅੱਗੇ ਮਜਬੂਰ ਨੇ।
ਟ੍ਰੈਫਿਕ ਪੁਲਿਸ ਵੱਲੋਂ ਨਵੇਂ ਕਾਨੂੰਨਾਂ ਨੂੰ ਲੈ ਕੇ ਸਖਤੀ ਨਾਲ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸੇ ਤਹਿਤ ਹੀ ਟ੍ਰੈਫਿਕ ਪੁਲਿਸ ਵੱਲੋਂ ਅੱਜ ਨਿੱਜੀ ਸਕੂਲ ਵਿੱਚ ਇੱਕ ਸੈਮੀਨਾਰ ਕੀਤਾ ਗਿਆ, ਜਿੱਥੇ ਬੱਚਿਆਂ ਨਾਲ ਅਤੇ ਉਹਨਾਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਗਈ। ਟ੍ਰੈਫਿਕ ਪੁਲਿਸ ਅਧਿਕਾਰੀ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜੇ ਛੋਟੇ ਬੱਚੇ ਹਨ, 18 ਸਾਲ ਤੋਂ ਘੱਟ ਉਮਰ ਵਾਲੇ, ਅਗਰ ਉਹ ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨ ਚਲਾਉਂਦੇ ਹਨ ਤਾਂ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ।
ਨਾਲ ਹੀ ਉਹਨਾਂ ਦੇ ਮਾਪਿਆਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ। ਗੱਲਬਾਤ ਕਰਦੇ ਹੋਏ ਅਧਿਕਾਰੀ ਨੇ ਆਖਿਆ, 25,000 ਰੁਪਏ ਤੱਕ ਜੁਰਮਾਨਾ ਅਤੇ 3 ਸਾਲ ਦੀ ਸਜ਼ਾ ਮਾਪਿਆਂ ਨੂੰ ਹੋ ਸਕਦੀ ਹੈ ਅਤੇ ਉਹਨਾਂ ਨੇ ਨਾਲ ਹੀ ਅਗਰ ਆਖਿਆ ਕਿ ਜਿਹੜੇ ਬੱਚੇ ਕਿਸੇ ਗਵਾਂਢੀ ਦਾ ਜਾਂ ਕਿਸੇ ਰਿਸ਼ਤੇਦਾਰ ਦਾ ਕੋਈ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਲੈ ਕੇ ਆਉਂਦੇ ਹਨ, ਤਾਂ ਉਸ ਰਿਸ਼ਤੇਦਾਰ ਦੇ ਉੱਪਰ ਵੀ ਕਾਰਵਾਈ ਹੋ ਸਕਦੀ ਹੈ ਤੇ ਇਸ ਕਰਕੇ ਮਾਪਿਆਂ ਨੂੰ ਚਾਹੀਦਾ ਕਿ ਉਹ ਆਪਣੇ ਛੋਟੇ ਬੱਚਿਆਂ ਨੂੰ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਨਾ ਦੇਣ। Amritsar Fastway khabarnama ਲਈ ਰਕੇਸ਼ ਕੁਮਾਰ।